ਉਹ ਹੋਰ ਵੀ ਪਾੜਾ ਜੀ, ਕੀ ਹਾਲ ਹੈ?
ਹਾਂ, ਆਓ ਜੀ ਬਾਈ ਜੀ, ਆਓ ਜੀ ਬਾਈ, ਆਓ, ਬੈਠੋ ਬੈਠੋ।
ਕੀ ਲਿਖੀ ਲੁਖੀ ਜਾਂਦੇ ਰਹਿੰਦੇ ਸਾਰਾ ਦਿਨ?
ਬਸ ਕੁਛ ਨਹੀਂ, ਟਾਈਮ
ਜਦੋਂ ਮਰਜ਼ੀ ਵੇਖੋ ਉਦੋਂ ਨਾ ਕਾਪੀ ਤੇ ਪੈਨਸਲ ਹੱਥ 'ਚ ਹੀ ਹੁੰਦੀ।
ਟਾਈਮ ਪਾਸ ਕਰੀ ਜਾਂਦੇ ਆ, ਵਿਹਲੇ ਹੈਗੇ ਆ, ਹੋਰ ਕੋਈ ਐਂ ਤਾਂ ਆਪਾਂ ਨੂੰ ਹੈ ਨਹੀਂ। ਤੇਰੇ ਮੂੰਹ ਤੇ ਤਾਂ ਡਿਊਟੀ ਵਾਲਾ ਬੰਦਾ ਭਰਾਵਾ, ਤੇ ਤਾਂ ਮਜਬੂਰੀ ਬਣ ਜਾਂਦੀ ਹੈ।
ਡਿਊਟੀ ਵੀ ਮਜਬੂਰੀਆਂ, ਹੁਣ ਕਰੀਏ ਕੀ, ਨੌਕਰੀ ਆ, ਢਿੱਡ ਲੱਗੇ ਆ ਪਿੱਛੇ ਪੰਜ ਹੋਰ।
ਤੇ ਬਸ ਆਈ ਆ, ਉਹ ਆਪਣੇ ਨੇ kingra music saanjh ਵਾਲੇ।
ਉਹ ਗਿੱਦੜਬਾਹਾ?
ਹਾਂਜੀ ਹਾਂਜੀ ਹਾਂਜੀ, ਜਾਣਦਾ।
ਹਾਂ ਹਾਂ ਹਾਂ, ਗਿੱਦੜਬਾਹਾ ਵਾਲੇ kingra music saanjh।
ਹਾਂ ਹਾਂ, ਉਹਨਾਂ ਦਾ ਕੱਲ ਫੋਨ ਆ ਗਿਆ ਮੈਨੂੰ ਪਰਸੋਂ।
ਹਾਂ, ਜਾਣਦਾ ਮੈਂ। ਕੀ ਆਂਦੇ?
ਉਹ ਪ- ਉਹਨਾਂ ਨੂੰ ਕਿਤੇ ਪਤਾ ਲੱਗ ਗਿਆ ਤੇ ਕਹਾਣੀਆਂ ਕਹੂਣੀਆਂ ਦਾ, ਕਹਿੰਦੇ ਯਾਰ ਸਾਨੂੰ ਕਹਾਣੀ ਲਿਖ ਕੇ ਦੇ ਤੇ ਅਸੀਂ ਸ਼ੂਟ ਕਰਨੀ ਹੈ ਤੇਰੀ ਕਹਾਣੀ, ਕਰਾਂਗੇ ਸ਼ੂਟ।
ਹਾਂ। ਅੱਛਾ, ਪਹਿਲਾਂ ਵੀ ਹੋਈ ਕੋਈ ਸ਼ੂਟ ਤੁਹਾਡੀ?
ਪਹਿਲਾਂ ਹਾਂ, ਦੋ ਤਿੰਨ ਸ਼ੂਟ ਹੋ ਗਈਆਂ, ਚਾਰ।
kingra music saanjh ਵਾਲਿਆਂ ਨੇ ਕੀਤੀਆਂ?
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਕੀਤੀਆਂ ਹੈਗੀਆਂ।
ਦੋ ਹੋਈਆਂ?
ਤਿੰਨ ਹੋ ਗਈਆਂ।
ਤਿੰਨ ਹੋ ਗਈਆਂ ਪਹਿਲਾਂ?
ਹਾਂਜੀ ਹਾਂਜੀ ਹਾਂਜੀ, ਚੌਥੀ ਇਹ ਹੈ ਕਹਿੰਦੇ
ਅੱਛਾ ਅੱਛਾ, ਤਾਂ ਹੀ ਹੈ ਨਾ ਫਿਰ ਉਹਨਾਂ ਨੂੰ ਅਗਲਿਆਂ ਨੂੰ ਕੋਈ ਚੰਗਾ ਲੱਗਿਆ ਹੋਊਗਾ, ਕਹਾਣੀ ਚੰਗੀ ਲੱਗੀ ਤਾਂ ਹੀ ਕਿਹਾ ਉਹਨੂੰ ਵੀ ਹੋਰ ਲਿਖ ਕੇ ਦਿਓ।
ਬਸ ਹਾਂ, ਬਸ ਬਸ ਬਸ।
ਹੁਣ ਕੀ ਅੱਜ ਕੱਲ੍ਹ ਲਿਖ ਕੇ ਦੇ ਰਹੇ ਹੋ?
ਅੱਜ ਕੱਲ ਕੰਸੈਪਟ ਆਉਂਦਾ ਤੇ ਉਹ ਕਹਿੰਦੇ ਵੀ ਸਾਨੂੰ ਕੋਈ ਧੀ ਤੇ ਲਿਖ ਕੇ ਦਿਓ।
ਆ ਲੋਹੜੀ ਆਈ ਜਾਂਦੀ ਹੈ ਨਾ ਮੈਨੂੰ ਲੱਗਦਾ ਹੁਣ।
ਲੋਹੜੀ, ਧੀ ਦੀ ਲੋਹੜੀ ਲਿਖੀ ਹੈ ਮੈਂ।
ਬਸ ਮੈਨੂੰ ਪਤਾ ਸੀਗਾ ਪਹਿਲੇ ਮੈਂ ਲੋਹੜੀ ਆਉਂਦੀ ਹੈ।
ਪਹਿਲਾਂ ਤਾਂ ਐਂ ਦੱਸ, ਚਾਹ ਪੀਏਗਾ ਕਿ ਕੋਈ? ਹਾਂ,
ਨਹੀਂ, ਮੈਂ ਕੁਛ ਨਹੀਂ, ਚਾਹ ਚੂਹ ਨਹੀਂ ਪੀਣੀ, ਮੈਂ ਤਾਂ ਨਾ ਅੱਗੇ ਉਧਰੋਂ ਹੀ ਆਇਆ ਆਪਦੀ ਡਿਊਟੀ ਤੋਂ ਹੀ। ਤੁਸੀਂ ਜਿਹੜੀ ਕਹਾਣੀਆਂ ਕਹੂਣੀਆਂ ਲਿਖਦੇ ਆ ਤੇ ਕੋਈ ਆ ਗੁਆਂਢੀਆਂ ਦੇ ਲੈ ਜਾਓ ਆਪਣੇ, ਵੇਖ ਕੰਧ ਸਾਹਮਣੇ ਕਿੰਨਾ ਅੱਡੀ ਚੰਦਰੀ ਬੁੜੀ ਆ, ਮੈਂ ਕਹਿੰਦਾ ਵੀ ਛੱਡ ਹੀ ਗੱਲ ਦੇ।
ਆਪਣੇ ਉਹ ਬਾਈ ਹਰਦੇਵ ਕੇ।
ਹਰਦੇਵ ਕੇ ਵੇਖਾਂ, ਉਹਦਾ ਵਿਚਾਰੇ ਦਾ ਵਿਆਹ ਹੋਏ ਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਹੋ ਗਿਆ, ਬੱਚਾ ਬੱਚਾ ਕੋਈ ਹੋਇਆ ਨਹੀਂਗਾ ਤੇ ਉਹ ਵਿਚਾਰੇ ਹੁਣ ਦਵਾਈ ਦੂਈ ਕਦੇ ਕਿਸੇ ਡਾਕਟਰ ਕੋਲੇ ਜਾਂਦੇ ਆ, ਕਦੇ ਕਿਸੇ ਡਾਕਟਰ ਕੋਲੇ ਜਾਂਦੇ, ਜਿੱਥੇ ਦੱਸ ਪਵੇ ਫਿਰ ਜਾਣਾ ਤਾਂ ਦੁਖੀ ਹੁੰਦਾ, ਖੂਨ ਹੀ ਪਿਆਰਾ ਹੁੰਦਾ ਨਾ ਬਈ, ਜਾਣਾ ਤਾਂ ਪੈਂਦਾ ਹੀ।
ਭਰਾਵਾ, ਮੈਂ ਤੈਨੂੰ ਇੱਕ ਗੱਲ ਦੱਸਾਂ ਬਾਈ, ਉਹਦਾ ਨਾ ਢੰਗ ਦੀ ਵਹੁਟੀ ਆ ਉਹ।
ਠੀਕ ਹੈ ਨਾ? ਹਾਂ। ਨਹੀਂ, ਕੁੜੀ ਸਿਆਣੀ ਐ, ਐਵੇਂ ਕਹਿ ਦਈਏ ਭਾਈ, ਪਰ ਗੱਲ ਇਹ ਆ ਵੀ ਕੁੜੀ ਬੜੀ ਚੰਦਰੀ ਆ, ਮੈਂ ਕਹਿੰਦਾ ਇੰਨਾ ਕਲੇਸ਼ ਪੁੱਤ ਕਲੇਸ਼ ਕਰਦੀ ਆ ਉਹਦੇ ਨਾਲ ਵੀ ਛੱਡ ਹੀ ਗੱਲ ਦੇ।
ਹਾਂ।
ਰੋਜ਼ਾਨਾ ਹੀ ਜਦ- ਜਦੋਂ ਮਰਜ਼ੀ, ਜਦੋਂ ਵਿਚਾਰੇ ਦਵਾਈ ਦਵਾਈ ਲੈ ਕੇ ਆਉਂਦੇ ਆ, ਮੇਰੇ ਤਾਂ ਸਾਹ ਕੰਧ ਸਾਹਮਣੇ ਰੋਜ਼ ਹੀ ਸੁਣਦੇ ਆ।
ਹੂੰ ਤੈਨੂੰ ਮੈਂ ਉਹ ਦੱਸਦਾ, ਉਹ ਬਾਈ ਦਾ ਸੁਭਾਅ ਬਹੁਤ ਨਰਮ ਆ ਯਾਰ।
ਉਹ ਉਹਦਾ ਤਾਂ ਸੁਭਾਅ ਨਰਮ ਹੈ, ਉਹ ਹੁਣ ਇਕੱਲੇ ਬੰਦੇ ਦੀ ਚੱਲਣ ਨਹੀਂ ਦਿੰਦੀ ਗੀ ਉਹ, ਉਹਨੂੰ ਵੀ ਭੱਜ ਭੱਜ ਪੈਂਦੀ ਆ ਉਹ ਤਾਂ, ਉਹਨੂੰ ਤਾਂ ਬਹੁਤ ਲੁੱਟ ਲੈਂਦੀ ਆ।
ਹਾਂ, ਪੈਂਦੀ ਹੈ ਬਾਈ, ਪੈਂਦੀ ਪੈਂਦੀ ਇਹ ਤਾਂ ਗੱਲ।
ਉਹ ਫਿਰ ਕਹਿੰਦਾ ਹੁਣ ਮੈਂ ਇਕੱਲਾ, ਤੈਨੂੰ ਪਤਾ ਵੱਸ ਦੀ ਗੱਲ ਨਹੀਂ ਨਾ ਬੰਦੇ ਦੀ।
ਨਹੀਂ, ਉਹ ਵਾਹ ਤਾਂ ਲਾਉਂਦਾ ਉਹ,
ਵਾਹ ਤਾਂ ਬਹੁਤ ਲਾਉਂਦਾ ਹੈ, ਹਾਂ ਇਹ ਤਾਂ ਗੱਲ ਹੈਗੀ ਹੈ।
ਵਾਹ ਲਾਉਂਦਾ ਤੇ ਪਰ
ਵਾਹ ਤਾਂ ਉਹਨੂੰ ਬਥੇਰਾ ਚੁੱਪ ਚਾਪ ਕਰਾਉਂਦਾ, ਪਰ ਨਹੀਂ ਉਹ ਉਹਨੂੰ ਇੱਕ ਨਹੀਂ ਕਰਨ ਦਿੰਦੀ, ਉਹ ਰੁੜ ਪੈਂਦੀ ਹੈ। ਨਹੀਂ ਆ ਹੁਣੇ ਤੁਸੀਂ ਵੇਖ ਲਿਓ, ਆ ਮਿੰਟ ਪੰਜ ਹੀ ਚੁੱਪ ਕਰ ਜਾਓ। ਆ ਮੈਨੂੰ ਲੱਗਦਾ ਮੈਨੂੰ ਅੱਡੇ ਤੇ, ਬੱਸ ਅੱਡੇ ਤੇ ਹੀ ਟੱਕਰੇ ਸੀ ਵਿਚਾਰੇ ਉਹ, ਤੁਰੇ ਮੈਂ ਆਇਆ ਸੀ ਨਾ ਤੇ ਜਦੋਂ ਤੁਹਾਡੇ ਕੋਲੇ ਆਇਆ ਹੋਣਾ, ਇੱਧਰੋਂ ਆਈ ਜਾਂਦਾ ਸੀ, ਇੱਧਰੋਂ ਤੁਰੇ ਆਉਂਦੇ ਸੀ ਦੋਵੇਂ ਜੀ ਤੇ ਘਰੇ ਪਹੁੰਚਣ ਵਾਲੇ ਆ।
ਪਹੁੰਚਣ ਵਾਲੇ ਆ ਘਰੇ।
ਹਾਂ, ਤੇ ਆ ਹੁਣ ਦੋ ਮਿੰਟ ਚੁੱਪ ਕਰ ਆ, ਮੈਨੂੰ ਤਾਂ ਆਵਾਜ਼ ਆਈ ਜਾਂਦੀ ਆ। ਆ ਵੇਖ, ਸੁਣ, ਆ ਚੱਲ ਪਿਆ ਗਾਣਾ।
ਚੱਲ ਵੀ।
ਹੁਣ ਤੜਕੇ ਦੇ ਨਿਕਲੇ ਆ, ਐ ਨਹੀਂ ਪਤਾ ਵੀ ਕਿੱਥੇ ਗਏ ਆ, ਕਿੱਥੇ ਨਹੀਂ ਗਏ। ਕੋਈ ਕੰਮ ਦਾ ਫਿਕਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਮੈਨੂੰ ਤਾਂ ਇਹ ਨਹੀਂ ਲੱਗਦਾ ਵੀ ਮਾੜੇ ਮੋਟੇ ਵੱਡਿਆਂ ਦੀ ਲਿਹਾਜ਼ ਵੀ ਕਰ ਲਿਆ ਕਰਨ, ਕੋਈ ਦੱਸ ਪੁੱਛ ਕੇ ਤਾਂ ਜਾ ਵੜਿਆ ਕਰਨ। ਹਾਂ, ਕਿੱਥੋਂ ਆਈ ਹੈ ਜੋੜੀ ਘੁੰਮ ਕੇ?
ਉਹ ਮਾਤਾ, ਅਸੀਂ ਨਾ ਉਹ ਦਵਾਈ ਲੈਣ ਗਏ ਸੀਗੇ, ਤੁਹਾਨੂੰ ਪਤਾ ਹੀ ਹੈ। ਮਾੜਾ ਮੋਟਾ ਤਾਂ ਮਾਤਾ ਸੋਚ ਲਿਆ ਕਰ ਤੂੰ ਵੀ, ਤੂੰ ਵੀ ਐਂ ਚੱਕ ਲੈਣੀ ਗੱਲ, ਠੀਕ ਹੈ ਨਾ?
ਮੈਨੂੰ ਨਹੀਂ ਲੱਗਦਾ ਵੀ ਇਹ ਮ- ਮੇਰੇ ਝੋਲੀ ਦੇ ਵਿੱਚ ਕੋਈ ਪੋਤਾ ਪੋਤੀ ਖੜਾ ਦੂਗੀ।
ਰਾਜੀ, ਤੂੰ ਜਾ ਚਾਹ ਚੂ ਬਣਾਓ ਆਪਣੀ, ਮੈਂ
ਲੈ ਕੇ ਚੇ ਤੁਰਿਆ ਫਿਰਦਾ।
ਕੋਈ ਨੀ ਮੰਮੀ, ਤੁਸੀਂ ਨਾ ਬੋਲੀ ਚੱਲਿਆ ਕਰੋ, ਅਸੀਂ ਦਵਾਈ ਲੈਣ ਗਏ ਸੀ।
ਲੈਣ ਗਏ ਸੀ ਦਵਾਈ।
ਕਿਤੇ ਜਾਵਾਂ ਆਵਾਂਗੇ ਤਾਂ ਮਾਤਾ ਫੇਰ ਹੀ ਕੋਈ ਰੱਬ ਵੀ ਖਬਰਾਂ ਕਰੇ।
ਕੋਈ ਸ਼ਰਮ ਨਹੀਂ ਜਾਂ ਨਹੀਂ ਹੈਗਾ, ਤੁਰੇ ਫਿਰਦੇ ਆ ਮੂੰਹ ਚੱਕ ਕੇ।
ਚੱਲ ਪੁੱਤ, ਤੂੰ ਆਦਾ ਕੰਮ ਕਰ। ਉਹ ਤੜਕੇ ਕੀ ਭਰਿੰਡਾਂ ਖਾਣੇ ਵਰਜਾ ਕਰਨ ਜਵਾਕਾਂ ਨੂੰ ਘਰੇ ਹੈ, ਸੰਗ ਮਿੱਟੀ ਚੱਕ ਲੈਣੀ ਆ ਤੂੰ ਤੜਕੇ ਹੀ। ਕੋਈ ਦਵਾਈ ਬੂਟੀ ਲੈਣ ਗਏ ਹੁਣ ਜਵਾਕ, ਕਿੱਡੀ ਗੱਲ ਆ ਫਿਰ ਇਹ, ਆਰਾਮ ਨਾਲ ਹੀ ਪੁੱਛ ਸਕਦੀ ਆ।
ਹੂੰ
ਉਹ ਕੋਈ ਦੱਸ ਪਾਈ ਸੀ ਪਾਪਾ ਸਾਨੂੰ ਉਧਰ ਉਹਨਾਂ ਨੇ ਆਪਣੇ ਚਾਚੇ ਕਹਿਣੇ ਅਸੀਂ।
ਦਵਾਈ ਬੂਟੀ ਕਾਕਾ ਲੈਣੀ ਆ ਸੀ, ਕੋਈ ਗੱਲ ਨਹੀਂ। ਮੈਂ ਆਪਦੇ ਵੇਲੇ ਭੁੱਲ ਗਈ ਹੈ, ਬਥੇਰੇ ਗਿੱਟੇ ਗੋਡੇ ਰਗੜਿਆ ਤੂੰ ਇਹ ਮੰਦਰਾਂ ਮਸਜਿਦਾਂ ਜਾ ਕੇ, ਆਪਦਾ ਟਾਈਮ ਚੇਤੇ ਕਰ ਲਈ ਹੁੰਦਾ।
ਟਿਕ ਜਾ ਕਰ ਬੇ, ਟਿਕ ਜਾ ਕਰ, ਤੂੰ ਵੀ ਥੋੜੀਆਂ ਜ਼ਿਆਦਾ ਸਪੋਰਟਾਂ ਦਿੰਨਾ ਇਹਨਾਂ ਨੂੰ।
ਇੱਕ ਜਿਹਾ ਕਰਨ ਵਾਲੇ।
ਤੂੰ ਜ਼ਿਆਦਾ ਹੀ ਉਹਦਾ ਹੇਜਲਾ ਬਣਿਆ ਫਿਰਦਾਗਾ, ਜਿਹੜਾ ਉਹਦੇ ਮਗਰ ਮਗਰ ਤੁਰਿਆ ਫਿਰਦਾ ਰਹਿਣਾਗਾ। ਜਿਵੇਂ ਤੈਨੂੰ ਕਹਿ ਦਿੰਦੀ ਆ ਤੇ ਉਵੇਂ ਜੇ ਚੱਲ ਪੈਣਾ। ਤੇ ਵੱਡਿਆਂ ਦਾ ਕੋਈ ਮੰਨ ਕੇ ਚੱਲ ਵੀ ਕੋਈ ਹੈ ਨਹੀਂ ਘਰ ਦੇ ਵਿੱਚ, ਕੋਈ ਦੱਸ ਪੁੱਛ।
ਉਹ ਮਾਤਾ, ਅਸੀਂ ਗਏ ਸੀ, ਤੂੰ ਉਹ ਤੁਸੀਂ ਉਧਰ ਗਏ ਸੀ, ਉਹਨਾਂ ਚਾਚੇ ਕੇ ਘਰ ਨਹੀਂ ਗਏ ਸੀ ਉਦੋਂ।
ਹਾਂ,
ਪਾਪਾ ਵੀ ਹੈ ਨਹੀਂ ਉਧਰ, ਉਹਨਾਂ ਦੇ ਬੰਦਿਆਂ ਚ ਗਏ ਸੀ, ਕੋਈ ਇਕੱਠ ਸੀਗਾ ਉੱਥੇ ਤੇ ਅਸੀਂ
ਅੱਛਾ, ਤੇ ਮੈਂ ਉਹ- ਨਹੀਂ, ਇੱਕ ਮਿੰਟ ਗੱਲ ਸੁਣ ਮੇਰੀ। ਤੇ ਮੈਂ ਉੱਥੇ ਤਾਂ ਨਹੀਂ ਬੈਠੀ ਰਹਿਣਾ ਸੀ, ਮੈਂ ਘਰੇ ਆਉਣਾ ਹੀ ਸੀ, ਮੈਨੂੰ ਉਡੀਕ ਕੇ ਜਾਣਾ ਤੁਸੀਂ।
ਉੱਥੇ ਫਿਰ ਉਹ ਟਾਈਮ ਉਹ ਜਾਂ ਹੁੰਦਾ, ਉੱਥੇ ਸਾਰਾ ਦਿਨ ਨਿਕਲ ਜਾਣਾ ਸੀਗਾ ਪਾਪਾ। ਦੇਖੋ ਤੁਸੀਂ, ਮੈਂ ਜੇ ਹੁਣ ਉਹ ਫੋਨ ਕੀਤਾ ਉਹਨਾਂ ਨੇ, ਅਸੀਂ ਡਾਕਟਰ ਨੂੰ ਮਿਲ ਲਏ ਉੱਥੇ, ਨਾਲ ਦੀ ਨਾਲ ਅਹ, ਲੈ ਕੇ ਮੁੜਿਆ ਜੀ।
ਉਹ ਚੱਲ ਕੋਈ ਗੱਲ ਨਹੀਂ, ਤੂੰ ਖਹਿੜਾ ਛੱਡ ਜਾਓ, ਠੀਕ ਹੈ। ਉਹ ਗੱਲ ਸੁਣ ਮੇਰੀ ਇੱਧਰ, ਆਪਣੇ ਵੀ ਧੀ ਰੱਖੀ ਹੈ, ਸੋਚ ਸਮਝ ਕੇ ਗੱਲ ਕਰਿਆ ਕਰ ਮਾੜੀ ਜੀ, ਕੱਲ ਨੂੰ ਆਪਾਂ ਵੀ ਨਹੀਂ ਵਿਆਹੁਣਾ। ਤੇ ਜਿਹੜਾ ਤੂੰ ਹਾਲ ਕਰਦੀ ਐ ਤੇ ਇਹੋ ਜਿਹਾ ਜੇ ਆਪਣੇ ਨਾਲ ਹੋਣ ਲੱਗਿਆ, ਆਪਦੇ ਢਿੱਡ ਦੇ ਹੱਥ ਧਰ ਕੇ ਦੇਖ।
ਆਹ ਤੁਹਾਡੀਆਂ ਦੋਨਾਂ ਦੀਆਂ ਸਪੋਰਟਾਂ ਨੇ ਤਾਂ ਉਹਨੂੰ ਮੇਰੇ ਸਿਰ ਤੇ ਬਾਹਰ ਰੱਖਿਆ।
ਤਾਂ ਸਿਰ ਤੇ ਬਣਾਉਣ ਵਾਲੀ ਕਿਹੜੀ ਗੱਲ ਐ ਇਹ ਚ?
ਪਾਪਾ, ਤੁਸੀਂ ਵੀ ਸੋਚੋ, ਜੇ ਅਸੀਂ ਸਵੇਰੇ ਉਦੋਂ ਹੀ ਨਾ ਜਾਂਦੇ, ਸਾਰਾ ਦਿਨ ਉੱਥੇ ਖੜੇ ਰਹਿੰਦੇ, ਬਹੁਤ ਭੀੜ ਹੁੰਦੀ ਹੈ ਉੱਥੇ।
ਉਹ
ਜੇ ਕੋਈ ਹਿੱਲ ਜੁਲ ਕਰਾਂਗੇ ਕਿਸੇ ਪਾਸੇ, ਖਬਰਾਂ ਪਰਮਾਤਮਾ ਆਪਣੇ ਘਰੇ ਵੀ ਕਦੇ ਭਾਗ ਲਾ।
ਓਏ ਕਾਕਾ, ਮੈਂ ਵੀ ਬਥੇਰੀਆਂ ਨੇ ਦਵਾਈਆਂ ਬੂਟੀਆਂ ਦਵਾਈਆਂ, ਆਪਦੇ ਟਾਈਮ ਬੰਦਾ ਭੁੱਲ ਜਾਂਦਾ ਹੁੰਦਾ, ਆਪਦੇ ਵੇਲੇ ਭੁੱਲ ਗਈ ਆ।
ਜਦੋਂ ਤੁਸੀਂ ਉਦੋਂ ਹੈ ਹੀ ਨਹੀਂ ਸੀ ਘਰੇ, ਉਧਰ ਗਏ ਹੋਏ ਸੀ ਅਸੀਂ, ਤੁਸੀਂ ਵੀ ਉਧਰ ਗਏ ਸੀ, ਉਹ ਬੰਦਿਆਂ ਦਾ ਕੋਈ ਇਕੱਠ ਸੀਗਾ ਪਿੰਡ 'ਚ।
ਚੱਲ ਕਾਕਾ, ਤੂੰ ਇਹਨੂੰ ਮਹਾਰਾਣੀ ਨੂੰ ਪੁੱਛ ਕੇ ਜਾ ਵੜਿਆ ਕਰ, ਇਹ ਤਾਂ ਕਲੇਸਣ ਹੈਗੀ ਹੈਗੀ ਆ। ਚਲੋ ਤੁਸੀਂ ਮਾੜਾ ਜਿਹਾ ਅਹ, ਠੰਡੇ ਰਿਹਾ ਕਰੋ, ਕੋਈ ਨੀ।
ਹਾਂ ਪਾਪਾ, ਨਾਲੇ ਸੱਚ ਉਧਰ ਫੋਨ ਆਇਆ ਸੀਗਾ ਮਾਤਾ ਆਪਣੇ ਚਾਚੇ ਕੇ ਉਧਰ ਕੁੜੀ ਦਾ ਨਾ ਜਨਮ ਦਿਨ ਮਨਾਉਣਾ ਉਹਨਾਂ ਨੇ, ਤੁਸੀਂ ਹੋ ਆਇਓ, ਮੇਰਾ ਟਾਈਮ ਨਹੀਂ ਲੱਗਣਾ, ਮੈਂ ਤਾਂ ਇੱਧਰੋਂ ਹੀ ਪਹਿਲਾਂ ਬਹੁਤ ਲੇਟ ਹੋ ਗਿਆ। ਤੁਸੀਂ ਹੋ।
ਉਹ ਨਹੀਂ ਨਹੀਂ ਕਾਕਾ, ਅਸੀਂ ਵੀ ਜਾਵਾਂਗੇ, ਸਾਰੇ ਟੱਬਰ ਨੇ ਜਾਣਾ।
ਅਗਲਿਆਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਅੱਜ ਅਸੀਂ ਕਿਸੇ ਦੇ ਜਾਵਾਂਗੇ ਤੇ ਕੱਲ ਨੂੰ ਅਗਲਾ ਵੀ ਆਊਗਾ।
ਹਾਂਜੀ, ਇਹ ਤਾਂ ਹੈ।
ਵਾਹਿਗੁਰੂ ਨੇ ਸੁਣ ਲਈ ਸਾਡੀ ਤਾਂ ਸਾਡੇ ਘਰ ਵੀ ਅਗਲੇ ਆਉਣਗੇ।
ਹੂੰ, ਕੀ ਇਹਨਾਂ ਨੇ ਚੰਗੇ ਸਿਲਸਿਲੇ ਛੇੜ ਰੱਖੇ ਨੇ।
ਹਾਂ ਠੀਕ ਹੈ ਜੀ, ਸਹੀ ਹੈ।
ਕੋਈ ਧੀਆਂ ਦੇ ਵੀ ਜਨਮ ਦਿਨ ਮਨਾਉਂਦਾ, ਕੋਈ ਪੱਥਰਾਂ ਨੂੰ ਵੀ ਪੂਜਦਾ ਹੁੰਦਾ।
ਉਹ ਤੂੰ ਚੁੱਪ ਕਰਕੇ ਨਾ ਕੁੜੀ ਨੂੰ ਤਿਆਰ ਕਰ ਲੈ ਨਾ ਵਹੁਟੀ ਨੂੰ ਤਿਆਰ ਕਰ, ਆਪਾਂ ਸਾਰਿਆਂ ਨੇ ਜਾਣਾ ਹੈ।
ਤੁਸੀਂ ਵੀ ਜਾਇਓ, ਮੈਂ ਨਹੀਂ ਜਾਂਦੀ ਗੀ।
ਤੇ ਕੱਲ ਨੂੰ ਤੇਰੇ ਕੌਣ ਆਊਗਾ? ਕੱਲੀ ਨਾ ਨਹੀਂ ਨਹੀਂ ਜਾਣਾ ਤਾਂ।
ਨਹੀਂ।
ਆ ਜਾਓ ਕਾਕਾ, ਆ ਜਾਓ, ਤਿਆਰ ਹੋ ਗਏ ਨਾ।
ਬਸ ਆ ਗਏ ਪਾਪਾ।
ਆਪਾਂ ਚਲੋ ਆਪਾਂ ਉਹਨੇ
ਸਮਾਨ ਫਿਰ ਤੂੰ ਕਾਹਦੇ ਵਾਸਤੇ ਆ ਕੇ ਸਮਾਨ ਤੂੰ ਲੈ ਕੇ ਦੇਂਗਾ ਸਾਨੂੰ?
ਉਹ ਕੋਈ ਨਹੀਂ, ਸਾਰਾ ਜਿਹੜਾ ਹੈਗਾ ਅਹ ਲੀੜਾ ਲੱਤਾ ਕੁੜੀ ਨੂੰ ਦੇਣ ਵਾਸਤੇ ਚੱਕ ਲਿਓ।
ਤੂੰ ਵੀ ਤੇ ਮਟਾਣਾ ਤਾਂ ਤੂੰ ਹੀ ਚੱਕਿਆ ਜਾਣਦਾ, ਮੈਂ ਤਾਂ ਨਹੀਂ ਕਿਹਾ ਸੀ।
ਚਲੋ ਆਜੋ ਰਾਜੂ, ਦਵਾ ਚੱਲੀਏ।
ਮੈਂ ਤਾਂ ਕਿਹਾ ਹੀ ਲੈ ਕੇ ਲਾ ਰਹੇ ਹੋ।
ਸਾਡਾ ਬੈਗ ਤਾਂ ਕੋਈ
ਇਹ ਕਿੰਨਾ ਟਾਈਮ ਲੱਗੂ ਤੁਹਾਨੂੰ? ਹੋਏ ਨਹੀਂ ਤਿਆਰ ਹਲੇ?
ਭਾਬੀ ਜਲਦੀ ਆ ਜਾ, ਪਾਪਾ ਦਾ ਪਹਿਲਾਂ ਹੀ ਗਰਮ ਹੋਇਆ ਪਿਆਗਾ।
ਆਜੋ ਦਵਾ ਦਾ ਯਾਰ, ਫਿਰ ਤੈਨੂੰ ਪਤਾ ਹੀ ਮਾਤਾ ਦਾ। ਆ ਜਾ, ਪਾਪਾ ਕਦੋਂ ਦਾ ਕਹੀ ਜਾਂਦਾ ਹੈ। ਚੱਲੀਏ।
ਚਾਹ ਲੈ ਕੇ ਆਈ ਸੀ, ਇੱਥੇ ਲਿਆਵਾਂ ਕਿ
ਆਇਓ ਲਿਆ, ਉਰੇ ਹੀ ਲਿਆ, ਅੰਦਰ ਹੀ ਲਿਆ ਜਾ।
ਅੰਦਰ ਹੀ ਲਿਆਵਾਂ ਇੱਧਰ?
ਕੱਲੀ ਆਈ ਐ?
ਹਾਂਜੀ, ਕੱਲੀ ਆਈ ਹੈ, ਹੋਰ ਮੇਰੇ ਨਾਲ ਕਿਹਨੇ ਆਉਣਾ ਸੀਗਾ?
ਅੱਛਾ ਅੱਛਾ, ਹੈਂ ਲਿਆ, ਕੋਈ ਨੀ, ਮੈਂ ਆਉਣਾ ਇੱਕ ਮਿੰਟ ਮਾੜਾ ਆ ਮੋਟਰ ਜੀ ਦੇਖ ਕੇ ਹਟਿਆ ਯਾਰ, ਉਹ
ਤੁਹਾਡੀ ਚਾਹ ਕੱਲੀ ਲੈ ਕੇ ਆਉਣੀ ਸੀ। ਬਹਿ ਜਾਓ, ਚਾਹ ਪੀ ਲਓ ਇੱਥੇ। ਕੀ ਹੋ ਗਿਆ?
ਉਹ ਪਹਿਲਾਂ ਮਸਾਂ ਚਲਾਈ ਆ।
ਚੱਲੀ ਨੀ ਗਈ, ਮਸਾਂ ਚਲਾਈ ਸੀਗੀ। ਆ ਬੂਟਾਂ ਨੂੰ ਪਾਣੀ ਸੁੱਕੇ ਪਏ ਆ ਸਾਰੇ। ਸਾਰੇ ਹੋਰ ਹੋਇਆ ਪਿਆ।
ਚੱਲ ਪਈ ਹੁਣ?
ਹੋਰ
ਵਾਹ, ਕਿਹੜੇ ਬੈਠੇ ਆ, ਕਿਵੇਂ ਹੋ?
ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ
ਕੀ ਬਣਾਈ
ਹੋਰ ਠੀਕ?
ਕੀ ਬਣਾਈ ਜਾਂਦੇ ਗਾਲਾ ਸਾਹਿਬ?
ਜਾਂਦੇ ਹੋ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਬਣਾਉਣਾ ਕੀ ਯਾਰ ਬਾਈ, ਮੋਟਰ ਚਲਾ ਕੇ ਹਟੇ ਸੀਗੇ ਕੱਲ, ਕੱਲ ਤੇ ਮੱਥਾ ਮਾਰੀ ਜਾਂਦੇ ਆ।
ਹੋਰ ਸਤਿ ਸ਼੍ਰੀ ਅਕਾਲ ਜੀ। ਅੱਛਾ,
ਅੱਛਾ,
ਉਹ ਹੋਰ ਯਾਰ ਆਹ ਬੂਟੇ ਬਾਟੇ ਸੁੱਕੇ ਪਏ ਆ ਸਾਰਾ ਕੁਛ ਬਸ।
ਕੀ ਗੱਲ ਹੋ ਗਈ ਐ ਕਿ ਪਾਣੀ ਪੂਣੀ ਕਰੀ ਬੂਟਾ ਦਾ?
ਉਹ ਪਾਣੀ ਪੂਣੀ ਹੁਣ ਲਾਇਆ ਨੀ ਨਾ, ਕਣਕ ਕੁਣਕ ਬੀਜੀ ਕਰਕੇ ਉਹ ਉਤਰ
ਅੱਛਾ ਅੱਛਾ,
ਉਹ ਅਸੀਂ ਤਾਂ ਆਪ ਕਣਕ ਦਾ ਕਾਹਦਾ ਆਹ ਵੇਖਣ ਆਏ ਸੀਗੇ, ਉਧਰੋਂ ਦੌਗੀ ਜੀ ਆ ਉਹ ਸਾਹਮਣੇ ਦੇਖੀ ਜਾਂਦੇ ਆ, ਉੱਥੋਂ ਦੌਗੀ ਜਿਹੜਾ ਜਮਾ ਰਹਿ ਗਈ, ਪਿੱਛੇ ਵਾਹਵਾ ਉਗਰੀ ਖੜੀ ਆ ਜੇ
ਉਤਰ ਗਿਆ ਹੋਊਗਾ ਸੋ। ਹੂੰ ਹੂੰ ਹਾਂ,
ਉਹ ਚੱਕਰ ਪਤਾ ਨਹੀਂ ਕੀ ਐ ਕੀ ਕਣਕਾਂ ਨੂੰ ਆਏ, ਪਤਾ ਨਹੀਂ ਕਿਉਂ ਕਰੀ ਜਾਂਦੇ ਯਾਰ।
ਚੱਕਰ ਵਾ ਯਾਰ, ਪਤਾ ਨਹੀਂ ਯਾਰ ਡੂੰਗੀ ਡਾਂਗੀ ਲੱਗ ਗਈਆਂ ਮਸ਼ੀਨਾਂ ਯਾਰ ਬਾਈ।
ਬਸ ਐਂ ਆ।
ਪਾਣੀ ਤੋਂ ਬਿਨਾਂ ਬਾਗ ਵੀ ਸੁੱਕ ਗਿਆ।
ਸਮਝ ਤੋਂ ਬਾਹਰ ਆ।
ਹਾਂ,
ਹਾਂ, ਇਹ ਤਾਂ ਹੈ ਫਿਰ।
ਉਹੀ ਤਾਂ ਮੈਨੂੰ ਲੱਗਦਾ ਪਾਣੀ ਪੁਣੀ ਲਾ ਕੇ ਫਿਰ ਵੀ ਬਾਗ ਜਾ ਹਰਾ ਕਰੀ ਬੈਠੇ ਹੋ ਕਿ ਸਬਜ਼ੀ
ਹੋਰ
ਪਹਿਲਾਂ ਮਸਾਂ ਮੋਟਰ ਚਲਾਈ,
ਬੀਜੀ ਆ?
ਨਹੀਂ ਸਬਜ਼ੀ ਲਾਉਣ ਦੀ ਸਕੀਮ ਹੀ ਕਰਦੇ ਸੀਗੇ ਵੀ ਚੱਲ ਸਬਜ਼ੀ ਸੁਬਜ਼ੀ ਲਾ ਦਾਂਗੇ, ਹੁਣ ਮਾੜੇ ਵਿਹਲੇ ਹੋਏ ਸੀਗੇ ਕਣਕ ਕੁਣਕ ਬਾਜ਼ਾਰ।
ਮੈਨੂੰ ਐ ਲੱਗਦਾ ਨਿੰਬੂ ਦਿਸੀ ਜਾਂਦੇ ਵਿੱਚ, ਨਿੰਬੂ ਨੂੰ ਤਾਂ ਲਾਈ ਬੈਠੇ ਲੱਗੇ ਆ।
ਨਹੀਂ ਲਾਏ ਆ ਨਿੰਬੂ ਨਿੰਬੂ, ਨਿੰਬੂ ਵੀ ਹੈ, ਮਸੰਮੀਆਂ ਹੈ।
ਨਿੰਬੂ ਵੀ ਲਾਏ ਆ। ਉਹ ਚਾਰ ਬਣਾ ਕੇ ਫੇਰ ਹੀ ਤੁਹਾਡੇ ਕੋਲ ਜਾਵਾਂਗੇ।
ਫੇਰ ਤਾਂ ਵਧੀਆ ਹੈ, ਚੱਲ ਚੰਗੀ ਗੱਲ
ਇੱਕ ਗੱਲ ਤਾਂ ਹੈਗੀ ਆ, ਬਣਾਇਆ ਬੜਾ ਪ੍ਰੋਗਰਾਮ ਆ, ਸ਼ਾਮ ਸ਼ੂਮ ਨੂੰ ਕਿਤੇ ਮਹਿਫਲ ਮੂੰਹ ਬੋਲਣੀ ਹੋਵੇ ਯਾਰ ਨਾ, ਵਧੀਆ ਤੇ
ਹਾਂਜੀ, ਹਾਂ ਇਹ ਤਾਂ
ਆ।
ਭਾਈ
ਉੱਚਾ
ਹੈ, ਸਹੀ ਗੱਲ ਹੈ।
ਮੈਂ ਮੈਂ
ਕਰਕੇ ਬਣਾ ਰੱਖਿਆ ਥੜਾ ਪੂਰਾ,
ਥੋੜਾ ਥੋੜਾ ਪੂਰਾ ਯਾਰ
ਉਹ ਮਹਿਫਲ ਲਾਉਣੀ ਹੈ,
ਪਾਣੀ ਦਾ ਪ੍ਰਬੰਧ ਵਧੀਆ ਤੁਹਾਡੇ ਕੋਲੇ ਹਨਾ।
ਹਾਂ
ਹੈ।
ਜੇ ਮਹਿਫਲ ਲਾਉਣੀ ਹੈ ਮਹਿਫਲ ਵੀ ਲਾ ਲੈਂਦੇ ਆ।
ਹੋਰ ਚਾਹ ਪੀ ਲਓ, ਆ ਜਾਓ ਫਿਰ ਚਾਹ।
ਬਸ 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 ਬਸ,
ਬਸ ਜੀ ਬਸ, ਮਿਹਰਬਾਨੀ, ਧੰਨਵਾਦ।
ਚਾਹ ਪੀ ਲਓ ਘੁੱਟ ਘੁੱਟ।
ਸਕੀਮੀ ਬੰਦੇ ਆ ਬਈ ਇਹ, ਹਨਾ
ਹਾਂ ਸਹੀ ਹੈ।
ਵੀਰ ਪਈ ਆ ਚਾਹ ਦਾ ਪੀ ਲੈਂਦੇ।
ਨਹੀਂ ਬਸ ਜੀ ਬਸ, ਅਸੀਂ ਤਾਂ ਗੇੜਾ ਮਾਰਨੀ ਆਏ ਸੀ ਖੇਤ, ਮਾੜਾ
ਨਾ ਬਸ ਵੀ ਚਾਹ ਪੀ ਕੇ ਆਏ ਸੀਗੇ ਅਸੀਂ।
ਅੱਛਾ ਅੱਛਾ,
ਉਹ
ਵੇਖੇਂਗੇ ਕਣਕ ਦਾ।
ਨਹੀਂ ਨਹੀਂ ਜਾ
ਭਾਈ ਦੇਖ ਲਓ, ਜੇ ਮਹਿਫਲ ਲਾਉਣੀ ਹੈ ਤਾਂ ਉਹ ਵੀ ਲਾ ਲੈਂਦੇ ਆ।
ਚੱਲ ਗਏ ਫਿਰ ਆਪਾਂ, ਟਾਈਮ ਬਹੁਤ ਹੋ ਜਾਂਦਾ ਨਾ।
ਚੱਲ ਠੀਕ ਆ ਬਾਈ, ਹੈ
ਚਲੋ
ਠੀਕ
ਓਕੇ ਬਾਈ, ਓਕੇ
ਹਾਂ ਚੱਲ ਠੀਕ ਹੈ ਭਾਈ, ਧੰਨਵਾਦ।
ਹੋ, ਧੰਨਵਾਦ।
ਓਕੇ ਬਾਈ।
ਉਹ ਮਾੜਾ ਵੇਖ ਲਈਏ।
ਚਲੋ ਆਪਾਂ ਤਿਆਰ ਹੋ ਗਏ ਹੁਣ, ਚੰਗਾ ਆਪਾਂ ਹੁਣ ਚੱਲਾਂਗੇ, ਠੀਕ ਹੈ?
ਕੀ ਕਰੀ ਜਾਂਦੇ ਹੋ?
ਆ ਜਾਓ, ਘਰੇ ਹੀ ਆ ਜੀ ਮੈਂ ਤਾਂ, ਤੇ ਇਹਨਾਂ ਨੂੰ ਤਿਆਰ ਕਦੋਂ ਦਾ ਕਰੀ ਬੈਠੀ। ਹੋਰ ਆਪਣੇ ਪੁੱਤ ਦਾ ਜਨਮ ਦਿਨ ਅੱਜ, ਆਪਾਂ ਜਾਣਾ ਨੀ?
ਚਲੋ ਮਨਾਉਣਾ, ਕੋਈ ਗੱਲ ਨਹੀਂ। ਆ ਚੱਲੀਏ ਚੱਲ ਆਇਆ ਦਸ ਮਿੰਟਾਂ 'ਚ ਹੁਣ ਲੈ ਆਉਣਾ।
ਹੋਰ ਇਹ ਤਾਂ ਘਰੋਂ ਦੀ ਡਿੱਕੀ ਜਾਂਦੀ ਹੈ। ਹਾਂਜੀ ਚਲੋ ਚਲੋ ਬੇਟਾ, ਚਲੋ ਚੱਲੀਏ, ਚਲੋ ਬਈ।
ਆ ਜਾਓ ਆ ਜਾਓ, ਲੈ ਚੱਕ ਸਮਾਨ, ਚਲੋ ਬੈਠੋ ਫਿਰ।
ਚਲੋ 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 ਫਿਰ। ਹਾਂ, ਚਲੋ ਚਲੋ।
ਚੱਲ ਪੁੱਤ ਬੈਠ।
ਇਹਨੂੰ ਮੂਹਰੇ ਖੜਾ ਲਓ।
ਚੱਲ ਮੂਹਰੇ ਖੜ ਜਾ। ਚੱਲ ਮੇਰਾ ਪੁੱਤ, ਚਲੋ ਬੈਠੋ, ਬਹਿ ਜਾਓ। ਚੱਲ ਮਾਂ ਜਾ ਆਏ ਅਸੀਂ ਮਾੜਾ ਜਿਹਾ।
ਮੈਨੂੰ ਲੱਗਦਾ ਸੁਮਨ ਨੀ ਤੁਰੀ ਆਉਂਦੀ ਆ।
ਲੱਗਦਾ ਤਾਂ ਮੈਨੂੰ ਵੀ ਆਈ ਹੈ।
ਇੱਕ ਮਿੰਟ ਰੁਕ ਰੁਕ।
ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ, ਕਿਵੇਂ ਆ ਸੁਮਨ? ਹੋਰ ਕਿਵੇਂ?
ਠੀਕ ਹੋ ਜੀ?
ਹਾਂ ਠੀਕ ਹੈ ਸੁਮਨ, ਹੋਰ ਠੀਕ ਹੈ ਤੂੰ?
ਹਾਂਜੀ ਹਾਂਜੀ।
ਚੱਲ ਵਧੀਆ, ਤੂੰ ਸਾਨੂੰ ਇੱਥੇ ਮਿਲ ਗਈ। ਮੈਂ ਤਾਂ ਘਰੇ ਆਉਣਾ ਸੀ ਤੇਰੇ ਕੋਲੇ।
ਅੱਛਾ ਜੀ,
ਜਨਮ ਦਿਨ ਆਪਣੀ ਗੁੜੀਆ ਦਾ ਸ਼ਾਮ ਨੂੰ।
ਵਧੀਆ, ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਹੈ ਜੀ।
ਹੋਰ ਆਇਓ ਜ਼ਰੂਰ ਹੈ।
ਹਾਂਜੀ, ਕੋਈ ਗੱਲ ਹਾਂਜੀ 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 ਹਾਂਜੀ, ਸ਼ਾਮ ਕਿਹਨੂੰ ਦੇਖੀ ਜੀ, ਆਪਾਂ ਹੁਣੀ ਚੱਲਦੇ ਹਾਂ ਜੀ।
ਸ਼ਾਮ ਨੂੰ ਆ, ਠੀਕ ਹੈ? ਫੇਰ ਤਾਂ ਬਾਹਲੀ ਵਧੀਆ ਤੂੰ।
ਬਸ ਜੀ ਹੋ ਗਿਆ।
ਕੰਮ ਤੂੰ ਸਾਰਾ ਹੀ ਲਈ ਬੈਠੀ ਐ, ਮੈਨੂੰ ਤੇਰੇ ਚਾਚੇ ਤੋਂ ਗਾਲਾਂ ਪਵਾਏਂਗੀ।
ਨਹੀਂ ਜੀ, ਬਸ ਹੋ ਗਿਆ।
ਜਾ ਵੇਖ, ਮੈਂ ਆਪਣੇ ਆਉਣ ਵਾਲੇ ਐ।
ਹਾਂਜੀ,
ਆਈ ਵੀ ਜਾਂਦੇ ਆ। ਹੋਰ ਜਲਦੀ ਕਰ।
ਠੀਕ ਹੈ ਜੀ, ਸਾਰਾ ਅਰੇਂਜਮੈਂਟ ਹੋ ਗਿਆ।
ਹਾਂ ਹਾਂ, ਬਸ ਤਿਆਰੀ ਐ ਸੱਚ ਦੀ।
ਠੀਕ ਹੈ ਜੀ।
ਤੇਰੀ ਢਿੱਲ।
ਹਾਂਜੀ ਹਾਂਜੀ, ਠੀਕ ਹੈ ਜੀ।
ਯਾਰ ਜਲਦੀ, ਹੋਰ
ਹਾਂਜੀ, ਬਸ ਹੋ ਗਿਆ ਬਸ।
ਆਪਾਂ ਅੱਗੇ ਨਾ ਲੇਟ ਹੋ ਗਏ।
ਉਹ ਫਿਰ ਅਸੀਂ ਉੱਧਰ ਨਾ ਅਸੀਂ ਫਿਰ ਵੀ ਵਾਹਵਾ ਫੋਨ ਉਹਨਾਂ ਦਾ ਆ ਗਿਆ ਸੀ ਤੇ ਚੱਕ ਲਿਆ ਤੇ ਅਸੀਂ ਫਿਰ ਚੱਲ ਪਏ ਨਾਲ ਦੀ ਨਾਲ। ਜੇ ਇੱਥੇ ਘਰੇ ਸਲਾਹ ਕਰਨ ਲੱਗ ਜਾਂਦੇ ਫਿਰ ਅਸੀਂ ਬਹੁਤ ਲੇਟ ਹੋ ਜਾਂਦੇ। ਹਾਂਜੀ ਹਾਂਜੀ, ਸਹੀ ਗੱਲ ਆ ਜਾਓ, ਬੈਠੇ ਹੀ ਆ ਸਾਰੇ।
ਲੈ ਜਿੰਨਾ ਦੀ ਉਡੀਕ ਸੀ ਤਾਂ ਆ ਗਏ। ਹੋਰ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਠੀਕ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ?
ਹੋਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ
ਹੋਰ ਬੇਟਾ? ਸਤਿ ਸ਼੍ਰੀ ਅਕਾਲ।
ਉਹ ਮੈਨੂੰ ਤਾਂ ਭਾਬੀ ਨੂੰ ਮਿਲਣ ਦੇ।
ਹੋਰ ਭੈਣ ਕਿਵੇਂ ਆ?
ਹਾਂ ਠੀਕ ਹੈ ਭੈਣੇ, ਹੋਰ ਠੀਕ ਹੈ ਆਪਣੇ ਸਾਰੇ?
ਹਾਂ ਸਾਰੇ ਠੀਕ ਠਾਕ, ਹਾਂ ਸਾਰੇ ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਹੋ ਬਾਈ ਜੀ?
ਠੀਕ ਹੈ ਠੀਕ ਹੈ।
ਉਹ ਮੇਰੀ ਭਾਬੀ ਦਾ ਬਾਹਲੀ ਠੰਡ ਮੰਨੀ ਖੜੀ ਆ, ਲੈ ਵੀ ਲਿਆ ਕੇ ਦਿਓ।
ਉਹ ਬਸ ਧੁੱਪੇ ਬੈਠੇ ਸੀਗੇ ਤੇ ਹਾਂ
ਹਾਂ ਬੈਠੇ। ਹੋਰ ਠੀਕ ਹੈ ਜੀ?
ਉਹ ਤਾਈ ਜੀ ਮਿਲੋ।
ਬਾਈ
ਆਹ ਦੇਖ ਲੈ ਭੈਣੇ, ਆ ਚੋਚਲੇ ਚਲਾਏ ਇਹਨਾਂ ਨੇ।
ਬੈਠੀ। ਹਾਂ।
ਜਾਂ ਤੁਸੀਂ ਪਾਣੀ ਪੂਣੀ ਲੈ ਆਓ।
ਹੈਂ, ਕੁੜੀਆਂ ਦੇ ਜਨਮ ਦਿਨਾਂ ਤੇ ਦੇਖੋ ਕੀ ਵੀਡੀਓ ਬਣਾਉਂਦੇ ਆ ਤੇ ਕੀ ਜਨਮ ਦਿਨ ਮਨਾਉਂਦੇ ਆ,
ਹਾਂ,
ਬਣਾਉਂਦੇ ਆ।
ਤੇ ਆਪਣੇ ਵਰਗੇ ਤਾਂ ਮੁੰਡਿਆਂ ਦੇ ਨਹੀਂ ਕਦੇ ਮਨਾਏ ਸੀ, ਤੇ ਆਪਣੇ ਵੇਲੇ ਵੇਖ ਲਾ।
ਸਹੀ ਗੱਲ ਹੈ। ਪਹਿਲਾਂ ਹੈ ਨਹੀਂ ਸੀਗਾ ਇਹ ਜਿਹਾ, ਹੁਣ ਹੋ ਗਿਆ।
ਹਾਂ ਹਾਂ।
ਹੋਰ ਚਾਚਾ ਜੀ ਠੀਕ ਠਾਕ ਹੈ?
ਉੱਤੇ ਆ ਸਾਰਾ ਕੁਝ ਵਧੀਆ। ਉਹ ਭਾਈ ਜਿਹੜੇ ਤੁਹਾਡੇ ਨਾਲ ਟਾਈਮ ਸੀ ਉਹ ਤੁਹਾਡੇ ਨਾਲ ਸੀ, ਹੁਣ ਜਵਾਕਾਂ ਦਾ ਟਾਈਮ ਹੈ।
ਹਾਂ, ਹੁਣ ਜਵਾਕਾਂ ਦਾ ਤਾਂ।
ਸਹੀ ਹੈ।
ਜਵਾਕਾਂ ਨੂੰ ਚੋਚਲੇ ਬੋਚਲੇ ਕਰ ਲੈਣ ਜਿਹੜੇ ਕਰਦੇ ਆ। ਦੂਜਾ ਨੰਬਰ ਇਹ ਆ ਵੀ ਧੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੁੰਦਾ।
ਹਾਂਜੀ, ਬਿਲਕੁਲ
ਹਾਂਜੀ।
ਜਿੰਨੀ ਤਰੱਕੀ ਕੀਤੀ ਹੈ ਨਾ ਕੁੜੀਆਂ ਨੇ, ਓਨੀ ਮੁੰਡੇ ਨਹੀਂ ਕਰਦੇ।
ਬਿਲਕੁਲ ਬਿਲਕੁਲ ਜੀ,
ਤੇ ਇਹਦੇ ਵਿੱਚ ਮਿਹਣੇ ਵਾਲੀ ਗੱਲ ਕਿਹੜੀ ਆ ਵੀ ਕੁੜੀਆਂ ਦਾ ਅਹ, ਜਨਮ ਦਿਨ ਮਨਾਉਂਦੇ ਆ ਜਾਂ ਕੁੜੀਆਂ ਦੀਆਂ ਲੋਹੜੀਆਂ ਮਨਾਉਂਦੇ ਆ। ਮੈਂ ਤਾਂ ਕਹਿੰਦਾ ਸਾਰੇ ਦੇਸ਼ ਨੂੰ ਮਨਾਉਣੀਆਂ ਚਾਹੀਦੀਆਂ।
ਸਹੀ ਗੱਲ ਹੈ ਚਾਚਾ ਜੀ। ਹਾਂਜੀ, ਬਿਲਕੁਲ ਬਿਲਕੁਲ
ਉਹ ਧੀਆਂ ਕਿੱਥੇ ਤੇ ਪੁੱਤ ਕਿੱਥੇ? ਇੱਕ ਧੀ ਨਾਲ ਇੱਕ ਪਿੰਡ ਬੰਨਣ ਵਾਲੀ ਗੱਲ ਹੁੰਦੀ ਹੈ। ਜੇ ਧੀਆਂ ਨਾ ਹੋਣ ਤੇ ਆ ਮੁੰਡੇ ਕਿੱਥੋਂ ਹੋਣਗੇ?
ਸਹੀ ਗੱਲ ਹੈ ਚਾਚਾ ਜੀ ਤੁਹਾਡੀ, ਬਿਲਕੁਲ।
ਹੋਰ ਬਾਈ ਜੀ ਠੀਕ ਠਾਕ ਆਪਣੇ ਸਾਰੇ?
ਹਾਂ, ਵਧੀਆ ਵੀਰੇ, ਠੀਕ ਠਾਕ।
ਕੰਮਕਾਰ ਠੀਕ ਸਾਰੇ?
ਹਾਂ, ਵਧੀਆ ਵਧੀਆ। ਹੋਰ ਭਾਬੀ ਠੀਕ ਠਾਕ ਹੋ? ਚਲੋ।
ਹੋਰ ਕਿਵੇਂ, ਠੀਕ ਰਹਿੰਦੇ ਹੋ ਤੁਸੀਂ?
ਹਾਂ ਹਾਂ, ਠੀਕ ਰਹਿੰਦੇ ਹਾਂ।
ਚਲ ਸ਼ੁਕਰ ਹੈ।
ਖਿਆਲ ਰੱਖਿਆ ਕਰੋ ਜੀ, ਮੌਸਮ ਬਦਲ ਰਿਹਾ ਹੁਣ, ਠੰਡ ਜੀ ਆਉਂਦੀ ਜਾਂਦੀ ਕਰ ਦਿੰਦੀ ਖਰਾਬ ਤਾਂ ਜੀ।
ਹਾਂ ਹਾਂ ਹਾਂ, ਨਹੀਂ ਨਹੀਂ, ਖਿਆਲ ਹੀ ਰੱਖਦੇ ਆ ਜੀ।
ਹਾਂ
ਹਾਂ,
ਹਾਂਜੀ।
ਮੈਂ ਤਾਂ ਪਹਿਲਾਂ ਆਖਿਆ ਵੀ ਰਜਾਈ ਲਿਆ ਕੇ ਦਿਓ, ਥੱਲੇ ਜਾ
ਤੁਸੀਂ ਲੈ ਆਉਣੀ ਸੀਗੀ, ਤੁਹਾਡਾ
ਜਾਂ ਥੱਲੇ ਅੱਗ ਮਚਾ ਦਿਓ, ਅੱਗ ਮਚਾ ਕੇ ਰੱਖ ਦਿਓ।
ਉਹ ਬਸ ਇੱਥੇ ਬੈਠੇ ਸੀਗੇ, ਹੁਣ ਛਾਂ ਆ ਗਈ ਆ, ਧੁੱਪੇ ਬੈਠੇ ਸੀਗੇ ਜੀ।
ਹਾਂ
ਹੋਰ ਵੀ ਕਾਕਾ
ਤੁਹਾਡੇ ਇੱਧਰ ਨੇੜੇ ਆ ਗਈ ਸੌਣੀ
ਹਾਂਜੀ ਹਾਂਜੀ, ਵਧੀਆ ਚਾਚਾ ਜੀ,
ਕੰਮ ਕੁੰਮ
ਸੂਣੀ ਹਨਾ?
ਕੰਮ ਵਧੀਆ ਚਾਚਾ ਜੀ, ਠੀਕ ਠਾਕ ਵਧੀਆ।
ਹਾਂ, ਸਾਰੇ ਨੇੜੇ ਹੀ ਆ ਗਏ।
ਚੰਗੀ ਗੱਲ ਹੈ, ਚੰਗੀ ਗੱਲ ਹੈ।
ਹਾਂ ਹਾਂ, ਹੁਣ
ਸਾਰੇ ਨੇੜੇ ਹੀ ਇੱਥੇ ਇੱਥੇ
ਇਹ ਇਸ ਤਰ੍ਹਾਂ ਨਾ
ਤਾਂ
ਵਿਚਾਲੇ ਆ ਛਾਉਣੀ ਦੇ।
ਗੱਲ ਵੀ ਜੇ ਮਾੜਾ ਮੋਟਾ ਕੋਈ
ਹਾਂ।
ਇਹ ਗੋਬਿੰਦਪੁਰਾ
ਮਨਮੁਟਾਪਾ ਹੁੰਦਾ ਹੈ ਨਾ,
ਹਾਂਜੀ ਹਾਂਜੀ,
ਸਾਡਾ ਪਿੰਡ, ਇਹ
ਅੱਛਾ,
ਤਾਂ ਇਹੋ ਜਿਹੀਆਂ ਜਦੋਂ ਵੀ ਖੁਸ਼ੀਆਂ ਕਿਤੇ ਜਨਮ ਦਿਨ ਮਨਾਉਂਦੇ ਆ ਜਾਂ ਵਿਆਹਾਂ
ਸਾਰੇ ਵੀ ਇੱਥੇ ਵਿਚਾਲੇ ਆ ਗਏ।
ਠੀਕ ਆ।
ਬਿਲਕੁਲ ਬਿਲਕੁਲ।
ਸ਼ਾਦੀਆਂ ਤੇ, ਇਹ ਸਾਰੇ ਮਨਮੁਟਾਪੇ ਦੂਰ ਹੋ ਜਾਂਦੇ ਆ।
ਛੈਣੀ ਛਾਉਣੀ ਤਾਂ ਬਹੁਤ ਟਾਪ ਚ
ਹਾਂਜੀ ਹਾਂਜੀ,
ਹਾਂ।
ਏਰੀਏ ਚ।
ਹਾਂ, ਸਹੀ ਗੱਲ ਹੈ।
ਤੇ ਕੋਈ ਗੁੱਸਾ ਗਿਲਾ ਦਿਲ ਤੇ ਦਿਲ 'ਚ ਨਹੀਂ ਰੱਖਣਾ ਚਾਹੀਦਾ ਬੰਦੇ ਨੂੰ।
ਸਹੀ ਹੈ। ਇਧਰ ਚਾਚਾ ਜੀ ਨੂੰ ਫੜਾਓ। ਹਾਂਜੀ,
ਉਹ ਬੱਲੇ ਬੱਲੇ, ਜਿਉਂਦੀ ਰਹਿ ਭਾਈ।
ਬਹਿ ਜਾਓ। ਹੋਰ ਪੁੱਤ?
ਬਾਹਲਾ ਠੰਡਾ ਪਾਣੀ ਸੀ ਭਾਈ, ਮੇਰੀ ਤਾਂ ਜੜ ਦਰਦ ਕਰਨ ਲੱਗ ਗਈ।
ਹੋਰ ਫਿਰ ਜਵਾਕਾਂ ਦੀ ਪੜ੍ਹਾਈ ਪੜੂਈ ਕਿਵੇਂ, ਵਧੀਆ ਚੱਲੀ ਜਾਂਦੀ?
ਆਹ ਤਾਂ ਬਾਹਲਾ ਠੰਡਾ ਪਾਣੀ।
ਹਾਂਜੀ।
ਚੱਲ ਚੰਗਾ, ਅੱਜ ਕੱਲ ਤਾਂ ਪੜ੍ਹਾਈਆਂ ਦੇ ਨਾਲ ਹੀ ਆ।
ਗੁੜੀਆ ਤਾਂ ਹਾਂ ਪੜ੍ਹਾਈਆਂ ਦੀ ਮੁੱਲ ਅੱਜ ਕੱਲ੍ਹ।
ਹਾਂ, ਮੁੱਲ।
ਕਟਾਓ ਜੀ cake.
Birthday to you. Birthday to you. Birthday to you. Birthday.
Happy birthday.
ਇੱਥੇ ਰੱਖ ਦਿਓ।
ਆ ਲੈ ਜੋਤ ਪੁੱਤ, ਤੇਰਾ gift, happy birthday.
Thank you ਕਰ ਦੋ ਹਰਜੋਤ।
ਇੱਕੋ ਇੱਕ ਤਾਂ ਪੁੱਤ ਆ ਸਾਡੇ ਘਰੇ।
ਸਹੀ ਹੈ।
ਹੈਲੋ ਜੋਤ ਪੁੱਤ, ਹੈਪੀ ਬਰਥਡੇ। ਏ ਹੈਲੋ, ਆ ਵੈਰੀ ਗੁੱਡ।
ਚਲੋ।
ਆਜੋ ਆਜੋ।
ਹੈਪੀ ਬਰਥਡੇ ਬੇਟਾ, ਬਹੁਤ ਬਹੁਤ ਵਧਾਈ।
Thank you ਕਰਦੇ ਕਰ।
ਤੁਹਾਨੂੰ ਬਹੁਤ ਬਹੁਤ ਜੀ।
ਵਧਾਈਆਂ।
ਹਾਂਜੀ, ਹਾਂਜੀ, ਬਹੁਤ ਬਹੁਤ
ਮਹਾਰਾਜ ਵਧਾਵੇ ਜੀ ਸਾਰੇ।
ਓਏ।
ਫੜ ਲਓ, ਫੜ ਲਓ ਅਗਲੇ।
Happy birthday. Happy birthday.
ਚਲੋ ਰਮੀਤ।
Happy birthday, happy birthday, happy birthday.
Harjot ਤੂੰ ਖਵਾ।
Happy birthday.
ਹੱਸਦੀ ਹੈ।
ਹਾਂਜੀ ਪੁੱਤ, ਵਧਾਈਆਂ ਤੁਹਾਨੂੰ।
ਹਾਂਜੀ, ਵਾਲੀਆਂ ਵਾਲੀਆਂ ਚਾਚੀ, ਤੁਹਾਨੂੰ ਵੀ ਮਹਾਰਾਜ ਵਾਲਾ ਵਾਲਾ ਵਧਾਵੇ।
ਬਹੁਤ
ਉਹ ਲੰਬੀ ਉਮਰ ਹੋਵੇ ਧੀਆਂ ਦੀ, ਤੇ ਕਰਾਂ ਰੱਬ ਅੱਗੇ ਅਰਦਾਸਾਂ। ਉਹ ਕੁੱਖ ਵਿੱਚ ਨਾ ਧੀਆਂ ਮਾਰੋ ਲੋਕੋ, ਤੇ ਮੈਂ ਸਾਰੇ ਪੰਜਾਬ ਨੂੰ ਆਖਾਂ।
ਵਾਹ ਜੀ।
ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ ਜੀ ਆਪਣੇ ਕੁੜੀਆਂ ਤੁਹਾਨੂੰ।
ਹਾਂਜੀ।
ਹਾਂਜੀ, ਤੁਹਾਨੂੰ ਵੀ ਜੀ ਬਹੁਤ ਬਹੁਤ। ਹਾਂਜੀ ਚਾਚੀ, ਤੁਹਾਡੇ ਘਰ ਵੀ ਪ੍ਰਮਾਤਮਾ ਬੂਟਾ ਲਾਵੇ ਜੀ, ਅਸੀਂ ਵੀ ਲੋਹੜੀ ਤੇ ਆਵਾਂਗੇ ਭੈਣ ਜੀ, ਜ਼ਰੂਰ ਜੀ।
ਹਾਂਜੀ।
ਪ੍ਰਮਾਤਮਾ ਸੁਣੇ ਜੀ ਤੁਹਾਡੀ ਵੀ ਬਹੁਤ ਬਹੁਤ। ਹੋਰ ਜੀ।
ਠੀਕ ਹੈ ਜੀ।
ਠੀਕ ਹੈ ਭਾਜੀ, ਬਹੁਤ ਬਹੁਤ ਜੀ ਆਉਂਦਿਆਂ ਨੂੰ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ, ਠੀਕ ਹੈ, ਠੀਕ।
ਤੇ ਮਾਰ ਲਈ ਕਿਤੇ ਗੇੜਾ।
ਕਾਕੇ, ਹੈਪੀ ਬਰਥਡੇ।
ਚੰਗਾ ਦੇ ਉੱਤੇ ਠੀਕ ਰਹਿਣਾ ਕਿਸ਼ਨ।
ਹੁਣ ਅਸੀਂ ਆਵਾਂਗੇ ਕਹਿ ਜੀ ਜ਼ਰੂਰ ਦਾਦੀ ਜੀ, ਚੰਗਾ।
ਲੋਹੜੀ ਤੇ ਆਵਾਂਗੇ ਹੁਣ।
ਲੋਹੜੀ ਤੇ ਆਵਾਂਗੇ ਕਿ।
ਹਾਂਜੀ ਹਾਂਜੀ, ਜ਼ਰੂਰ।
ਹਾਂਜੀ ਹਾਂ, ਪ੍ਰਮਾਤਮਾ ਮਿਹਰ ਕਰੇ ਜੀ, ਸਹੀ ਗੱਲ ਆ, ਖੁਸ਼ੀਆਂ ਤਾਂ ਸਭ ਤੇ ਲਿਆਵੇ ਪ੍ਰਮਾਤਮਾ। ਹਾਂਜੀ।